ਇੱਥੇ ਆਉਣ ਤੋਂ ਪਹਿਲਾਂ ਮੇਰੀ ਪਰਮਾਤਮਾ ਨੇ ਬਹੁਤ ਅਰਦਾਸਾਂ ਸੁਣੀਆਂ, ਬਹੁਤ। ਉਹ ਅੰਗ ਸੰਗ ਇੰਨੇ ਕੁ ਸਹਾਈ ਹੈ ਨਾ, ਆਪਾਂ ਘਰ ਬੈਠ ਕੇ ਵੀ ਉਹਨਾਂ ਦਾ ਨਾਮ ਲੈਂਦੇ ਨਾ ਤਾਂ ਆਪਣੀ ਮਨੋਕਾਮਨਾ ਪੂਰੀ ਕਰਦੇ ਆ। ਇੱਥੇ ਸ਼ਰਧਾ ਨਾਲ ਮਨ ਸਾਫ਼ ਕਰਕੇ ਆਉਣਾ ਚਾਹੀਦਾ। ਸਭ ਦੀਆਂ ਅਰਦਾਸਾਂ ਇੱਥੇ ਪੂਰੀਆਂ ਹੁੰਦੀਆਂ। ਮੇਰੀਆਂ ਤੇ ਇੰਨੀਆਂ ਅਰਦਾਸਾਂ ਪੂਰੀਆਂ ਕੀਤੀਆਂ ਨੇ ਇਸ ਵਾਹਿਗੁਰੂ ਨੇ, ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ, ਤੁਹਾਨੂੰ ਬਿਆਨ ਵੀ ਨਹੀਂ ਕਰ ਸਕਦੀ। ਮੇਰੇ ਹਸਬੈਂਡ ਦੀ ਬਾਈਪਾਸ ਸਰਜਰੀ ਹੋਣੀ ਸੀ, ਮੈਂ ਬਹੁਤ ਪਰੇਸ਼ਾਨ ਸੀ। ਮੈਂ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਗਈ। ਮੈਂ ਕਿਹਾ, ਪਰਮਾਤਮਾ ਜੀ, ਮੇਰੇ ਨਾਲ ਅੰਗ ਸੰਗ ਸਹਾਈ ਹੋ ਕੇ ਚੱਲੋ, ਮੈਨੂੰ ਆਪਣਾ ਕੋਈ ਆਸ਼ੀਰਵਾਦ ਦਿਓ। ਮੈਂ ਸਭ ਜਗ੍ਹਾ ਤੇ ਦੇਖਿਆ, ਮੈਨੂੰ ਕੁਛ ਨਾ ਮਿਲਿਆ। ਜਦੋਂ ਮੈਂ ਵਾਪਸ ਆਉਣ ਲੱਗੀ, ਮੈਨੂੰ ਦਰਬਾਰ ਸਾਹਿਬ ਨਿਸ਼ਾਨ ਸਾਹਿਬ ਤੋਂ ਫੁੱਲ ਮਿਲੇ। ਮੈਂ ਉਹ ਲੈ ਕੇ ਆਪਣੇ ਘਰ ਗਈ, ਆਪਣੇ ਹਸਬੰਡ ਦੇ ਹੱਥ ਤੇ ਲਾਏ। ਮੇਰੇ ਹਸਬੰਡ ਦੁਬਾਰਾ ਜ਼ਿੰਦਗੀ ਬਖਸ਼ੀ ਉੱਥੋਂ। ਮੇਰੇ ਪਰਮਾਤਮਾ ਨੇ ਬਹੁਤ ਸੁਣੀ।
ਬਹੁਤ ਫਰਕ ਪਿਆ ਭਾਜੀ। ਬ੍ਰਦਰ ਮੇਰਾ ਕ੍ਰਿਟੀਕਲ ਕੇਸ ਸੀਗਾ, ਪੀਜੀਆਈ ਹਸਪੀਟਲ ਐਡਮਿਟ ਸੀਗਾ। ਅਸੀਂ ਆਪਰੇਸ਼ਨ ਲਈ ਭਾਜੀ ਉੱਥੇ ਹਫਤਾ ਦਸ ਦਿਨ ਰਹੇ ਹਾਂ ਤੇ ਉਹਨਾਂ ਨੇ ਸਾਨੂੰ ਬੜਾ ਭੰਬਲ ਭੂਸਿਆਂ 'ਚ ਪਾਈ ਰੱਖਿਆ। ਤੇ ਮੈਂ ਬਾਬਾ ਦੀਪ ਸਿੰਘ ਚੁਪਹਿਰਾ ਕੱਟਦਾ ਸੀਗਾ ਤੇ ਮੈਂ ਮਨ 'ਚ ਵਿਸ਼ਵਾਸ ਰੱਖਿਆ ਕਿ ਇਹਨੂੰ ਘਰੇ ਲੈ ਜਾਂਦੇ ਹਾਂ ਅਸੀਂ, ਇਸ ਕ੍ਰਿਟੀਕਲ ਕੇਸ 'ਚ ਇਹਨੂੰ ਘਰੇ ਲੈ ਆਏ ਹਾਂ। ਤੇ ਜਿਹੜੇ ਵੀ ਡਾਕਟਰ ਕੋਲ ਜਾਂਦੇ ਸੀਗੇ, ਕੋਈ ਕਹਿੰਦਾ ਸੀ ਜਲਦੀ ਕਰਾ ਲਓ, ਸਰੀਰ ਦੇ ਵਿੱਚ ਗੁਬਾਰਾ ਬਣਦਾ ਇੱਕ, ਬ੍ਰੇਨ ਹੈਮਰੇਜ ਹੋ ਗਿਆ ਸੀ ਉਹਨੂੰ ਤੇ ਇਹ ਕਿਸੇ ਟਾਈਮ ਵੀ ਫਾਟ ਸਕਦਾ ਵਾ ਤੇ ਇਹਦੀ ਜਾਨ ਖਤਰੇ 'ਚ ਹੈ। ਪਰ ਜਦ ਦਾ ਇੱਥੇ ਆਏ ਆ, ਬਿਲਕੁਲ ਠੀਕ ਹੈਗਾ ਜੀ। ਬਹੁਤ ਮਾਲਕ ਦੀ ਬਹੁਤ ਕਿਰਪਾ ਹੋਈ ਹੈ।
ਮੇਰੀ ਕੁੜੀ ਦਾ ਵੀਜ਼ਾ ਨਹੀਂ ਸੀ ਲੱਗਦਾ ਜੀ ਅਮਰੀਕਾ ਦਾ, ਤੇ ਪ੍ਰਮਾਤਮਾ ਨੇ ਚਾਰ ਮਹੀਨੇ ਇੱਥੇ ਚੁਪਹਿਰਾ ਸਾਹਿਬ ਕਰਨ ਅਸੀਂ ਜਾਂਦੇ ਰਹੇ, ਦਰਬਾਰ ਸਾਹਿਬ ਵੀ, ਇੱਥੇ ਵੀ ਆਉਂਦੇ ਆ, ਤੇ ਵਾਹਿਗੁਰੂ ਨੇ ਹੁਣ ਮੇਰੀ ਕੁੜੀ ਅਮਰੀਕਾ ਚਲੀ ਗਈ ਹੈ।
ਮੇਰਾ ਕਹਿਣਾ ਮੇਰਾ ਕਹਿਣਾ ਤਾਂ ਪਹਿਲਾਂ ਤਾਂ ਹੈ ਕਿ ਸਾਡੀ ਪਿਆਰੀ ਸਾਧ ਸੰਗਤ ਜੀ, LATEST REPORT NEWS ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ, ਸਾਰੇ ਪਿਆਰ ਕਰਨ ਵਾਲਿਆਂ ਨੂੰ ਹੈਪੀ ਗੁਰਪੁਰਬ। ਸੰਗਤ ਤਾਂ ਸਰ ਵਧੀ ਜਾ ਰਹੀ ਹੈ, ਉਹ ਤਾਂ ਬਾਬਾ ਜੀ ਨੇ ਵਧਾਈ ਜਾਣੀ ਹੈ ਹੁਣ, ਉਹ ਸੰਗਤ ਰੁਕਦੀ ਨਹੀਂ ਪਈ। ਬਾਬਾ ਜੀ ਨਾ ਐਕਚੁਅਲੀ ਆਪ ਆ ਰਹੇ ਨੇ ਸੰਗਤ ਦੇ ਵਿੱਚ, ਉਹ ਪਿੱਛੇ ਉਹਨਾਂ ਦੇ ਸੇਵਾਦਾਰ ਆ ਰਹੇ ਸਾਰੇ, ਇਹ ਸਾਰੇ ਸੇਵਾਦਾਰ ਹੀ ਨੇ। ਜਿਹੜੀ ਸੰਗਤ ਹੈ ਨਾ, ਉਹ ਆਪ ਸੇਵਾਦਾਰ ਹੈ। ਜਿਹੜੀ ਆਂਦੀ ਹੈ, ਕੋਈ ਨਾ ਕੋਈ ਸੇਵਾ ਲਾਈ ਜਾਂਦੀ ਹੈ।
ਸੰਗਤਾਂ ਤੁਹਾਨੂੰ ਜੀ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਆਓ, ਆਪਣੀਆਂ ਮਨੋਕਾਮਨਾ, ਦੁੱਖ ਉਹ ਲੈ ਕੇ ਆਓ, ਰੱਬ ਭਲਾ ਕਰੂਗਾ ਸਭ ਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਦੇਸ਼ ਭਰ ਦੇ ਵਿੱਚ ਗੁਰਪੁਰਬ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਆਪਾਂ ਅੱਜ ਪਹੁੰਚੇ ਹਾਂ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ, ਜਿੱਥੇ ਕਿ ਹਰ ਬੁੱਧਵਾਰ ਚੁਪਹਿਰਾ ਸਾਹਿਬ ਦਾ ਸਮਾਗਮ ਕੀਤਾ ਜਾਂਦਾ। ਉੱਥੇ ਆਪਾਂ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਸੰਗਤਾਂ ਦਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਭੈਣ ਜੀ?
ਮੇਰਾ ਨਾਮ ਦਲਜੀਤ ਕੌਰ ਹੈ ਜੀ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਨਿਊ ਸ਼ਕਤੀ ਨਗਰ, ਬਸਤੀ ਜੋਧੇਵਾਲ ਤੋਂ ਆ ਰਹੀ ਹਾਂ ਮੈਂ।
ਕਿੰਨੀ ਦੇਰ ਹੋ ਗਈ ਆਉਂਦਿਆਂ ਨੂੰ?
ਮੈਨੂੰ ਹੋ ਗਏ ਪੰਜ ਤੋਂ ਛੇ ਮਹੀਨੇ ਹੋ ਗਏ। ਇੱਥੇ ਆਉਣ ਤੋਂ ਪਹਿਲਾਂ ਮੇਰੀ ਪਰਮਾਤਮਾ ਨੇ ਬਹੁਤ ਅਰਦਾਸਾਂ ਸੁਣੀਆਂ, ਬਹੁਤ। ਉਹ ਅੰਗ ਸੰਗ ਇੰਨੇ ਕੁ ਸਹਾਈ ਹੈ ਨਾ, ਆਪਾਂ ਘਰ ਬੈਠ ਕੇ ਵੀ ਉਹਨਾਂ ਦਾ ਨਾਮ ਲੈਂਦੇ ਨਾ ਤਾਂ ਆਪਣੀ ਮਨੋਕਾਮਨਾ ਪੂਰੀ ਕਰਦੇ ਆ। ਇੱਥੇ ਸ਼ਰਧਾ ਨਾਲ ਮਨ ਸਾਫ਼ ਕਰਕੇ ਆਉਣਾ ਚਾਹੀਦਾ। ਸਭ ਦੀਆਂ ਅਰਦਾਸਾਂ ਇੱਥੇ ਪੂਰੀਆਂ ਹੁੰਦੀਆਂ। ਮੇਰੀਆਂ ਤੇ ਇੰਨੀਆਂ ਅਰਦਾਸਾਂ ਪੂਰੀਆਂ ਕੀਤੀਆਂ ਨੇ ਇਸ ਵਾਹਿਗੁਰੂ ਨੇ, ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ, ਤੁਹਾਨੂੰ ਬਿਆਨ ਵੀ ਨਹੀਂ ਕਰ ਸਕਦੀ।
ਜੀ, ਕੋਈ ਇੱਕ ਅੱਧੀ ਦੱਸਣੀ ਚਾਹੋ ਸੰਗਤ ਨੂੰ?
ਮੇਰੇ ਹਸਬੈਂਡ ਦੀ ਬਾਈਪਾਸ ਸਰਜਰੀ ਹੋਣੀ ਸੀ, ਮੈਂ ਬਹੁਤ ਪਰੇਸ਼ਾਨ ਸੀ। ਮੈਂ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਗਈ। ਮੈਂ ਕਿਹਾ, ਪਰਮਾਤਮਾ ਜੀ, ਮੇਰੇ ਨਾਲ ਅੰਗ ਸੰਗ ਸਹਾਈ ਹੋ ਕੇ ਚੱਲੋ, ਮੈਨੂੰ ਆਪਣਾ ਕੋਈ ਆਸ਼ੀਰਵਾਦ ਦਿਓ।
ਮੈਂ ਸਭ ਜਗ੍ਹਾ ਤੇ ਦੇਖਿਆ, ਮੈਨੂੰ ਕੁਝ ਨਾ ਮਿਲਿਆ। ਜਦੋਂ ਮੈਂ ਵਾਪਸ ਆਉਣ ਲੱਗੀ, ਮੈਨੂੰ ਦਰਬਾਰ ਸਾਹਿਬ ਨਿਸ਼ਾਨ ਸਾਹਿਬ ਤੋਂ ਫੁੱਲ ਮਿਲੇ। ਮੈਂ ਉਹ ਲੈ ਕੇ ਆਪਣੇ ਘਰ ਗਈ, ਆਪਣੇ ਹਸਬੰਡ ਦੇ ਹੱਥ ਦੇ ਲਾਏ। ਮੇਰੇ ਹਸਬੰਡ ਦੁਬਾਰਾ ਜ਼ਿੰਦਗੀ ਬਖਸ਼ੀ ਉੱਥੋਂ। ਮੇਰੇ ਪਰਮਾਤਮਾ ਨੇ ਬਹੁਤ ਸੁਣੀ ਹੈ।
ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਇਹ ਕਹੂੰਗੀ, ਦਰ ਤੇ ਆਓ, ਸਭ ਦੀਆਂ ਝੋਲੀਆਂ ਪਰਮਾਤਮਾ ਭਰਨ ਵਾਲਾ ਹੈ। ਕੋਈ ਨਹੀਂ ਇਸ ਦਰ ਤੋਂ ਖਾਲੀ ਜਾਂਦਾ। ਚਾਹੇ ਘਰ ਬੈਠ ਕੇ ਵੀ ਉਸ ਦੀ ਆਰਾਧਨਾ ਕਰੋ ਤੇ ਘਰ ਬੈਠੇ ਦੀ ਅਰਦਾਸਾਂ ਸੁਣਦੇ ਆ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਜੀ।
ਜੀ, ਕਿੰਨੀ ਦੇਰ ਤੋਂ ਆ ਰਹੇ ਹੋ?
ਹੋ ਗਿਆ ਜੀ, ਸਾਲ ਹੋ ਗਿਆ ਜੀ ਥੋੜਾ।
ਜੀ। ਆਮ ਚ ਕਿੰਨਾ ਕੁ ਫਰਕ ਪਿਆ ਇੱਥੇ?
ਬਹੁਤ ਫਰਕ ਪਿਆ ਭਾਜੀ। ਬ੍ਰਦਰ ਮੇਰਾ ਕ੍ਰਿਟੀਕਲ ਕੇਸ ਸੀਗਾ, ਪੀਜੀਆਈ ਹਸਪੀਟਲ ਐਡਮਿਟ ਸੀਗਾ।
ਜੀ।
ਅਸੀਂ ਆਪਰੇਸ਼ਨ ਲਈ ਭਾਜੀ ਉੱਥੇ ਹਫਤਾ ਦਸ ਦਿਨ ਰਹੇ ਹਾਂ ਤੇ ਉਹਨਾਂ ਨੇ ਸਾਨੂੰ ਬੜਾ ਭੰਬਲ ਭੂਸਿਆਂ 'ਚ ਪਾਈ ਰੱਖਿਆ।
ਜੀ।
ਤੇ ਮੈਂ ਬਾਬਾ ਦੀਪ ਸਿੰਘ ਦਾ ਚੁਪਹਿਰਾ ਕੱਟਦਾ ਸੀਗਾ ਤੇ ਮੈਂ ਮਨ 'ਚ ਵਿਸ਼ਵਾਸ ਰੱਖਿਆ ਕਿ ਇਹਨੂੰ ਘਰੇ ਲੈ ਜਾਂਦੇ ਹਾਂ ਅਸੀਂ। ਇਸ ਕ੍ਰਿਟੀਕਲ ਕੇਸ 'ਚ ਇਹਨੂੰ ਘਰੇ ਲਿਆਏ ਹਾਂ।
ਜੀ।
ਤੇ ਜਿਹੜੇ ਵੀ ਡਾਕਟਰ ਕੋਲ ਜਾਂਦੇ ਸੀਗੇ, ਕੋਈ ਕਹਿੰਦਾ ਸੀ ਇਹਦਾ ਜਲਦੀ ਕਰਾ ਲਓ, ਸਰੀਰ ਦੇ ਵਿੱਚ ਗੁਬਾਰਾ ਬਣਦਾ ਇੱਕ, ਬ੍ਰੇਨ ਹੈਮਰੇਜ ਹੋ ਗਿਆ ਸੀ ਉਹਨੂੰ, ਤੇ ਇਹ ਕਿਸੇ ਟਾਈਮ ਵੀ ਫਾਟ ਸਕਦਾ ਵਾ ਤੇ ਇਹਦੀ ਜਾਨ ਖਤਰੇ 'ਚ ਹੈ।
ਜੀ।
ਪਰ ਜਦ ਦਾ ਇੱਥੇ ਆਏ ਆ, ਬਿਲਕੁਲ ਠੀਕ ਹੈਗਾ ਜੀ। ਬਹੁਤ ਮਾਲਕ ਦੀ ਬਹੁਤ ਕਿਰਪਾ ਹੋਈ ਹੈ ਜੀ।
ਜੀ, ਕਹਿ ਸਕਦੇ ਵੀ ਬੁੱਧਵਾਰ ਚੁਪਹਿਰਾ ਸਾਹਿਬ ਕੱਟਣ ਨਾਲ ਸਾਰੇ ਦੁੱਖ ਝੜਦੇ?
ਹਾਂਜੀ ਹਾਂਜੀ ਬਹੁਤ ਦੇਖੋ ਜੀ, ਕੱਟਣ ਨਾਲ ਘਰ 'ਚ ਸੁੱਖ ਸ਼ਾਂਤੀ ਹਰ ਚੀਜ਼ ਦਾ। ਮੇਰਾ ਬੇਟਾ ਬਹੁਤ ਢਿੱਲਾ ਰਹਿੰਦਾ ਸੀਗਾ ਜੀ। ਬੇਟਾ ਮੇਰਾ ਜਦ ਦੇ ਇੱਥੇ ਆਏ ਅਸੀਂ, ਬੇਟਾ ਮੇਰਾ ਠੀਕ ਰਹਿਣ ਲੱਗਿਆ ਜੀ। ਬਹੁਤ ਫਰਕ ਪਿਆ ਜੀ ਇੱਥੇ।
ਜੀ, ਸੰਗਤ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਾਰੀ ਸੰਗਤਾਂ ਆਉਣ ਜਿਨ੍ਹਾਂ ਦੇ ਘਰ 'ਚ ਦੁੱਖ ਕਲੇਸ਼ ਹੈ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਸਾਰੇ ਪਾਸੇ ਕਿ ਸੰਗਤ ਬਹੁਤ ਦੂਰੋਂ ਦੂਰੋਂ ਆ ਰਹੀ ਹੈ ਜੀ, ਕਿ ਉਹਨਾਂ ਦੇ ਸਾਰਿਆਂ ਦੇ ਮਨੋਕਾਮਨਾ ਪੂਰੀਆਂ ਹੈ, ਦੁੱਖ ਕੱਟੇ ਜਾ ਰਹੇ ਆ ਜੀ।
ਜੀ।
ਸਾਡੇ ਨਾਲ ਖੁਦ ਭਾਣਾ ਵਰਤਿਆ ਕਿ ਮਾਲਕ ਨੇ ਬਹੁਤ ਕਿਰਪਾ ਕੀਤੀ ਹੈ ਜੀ।
ਕਹਿ ਸਕਦੇ ਇੱਥੋਂ ਝੋਲੀਆਂ ਭਰ ਕੇ ਲੈ ਜਾਂਦੇ ਸੰਗਤ।
ਹਾਂਜੀ ਹਾਂਜੀ ਬਹੁਤ ਜੀ ਬਹੁਤ। ਇੱਥੇ ਜਿਹੜਾ ਆਇਆ ਸੱਚੇ ਦਿਲੋਂ ਆਇਆ, ਸਾਰੇ ਝੋਲੀਆਂ ਭਰ ਕੇ ਜਾਂਦੇ। ਇਹ ਨਹੀਂ ਕਿ ਇੱਥੇ ਪਾਠ ਕਰ ਕਰਦੇ ਆ ਤੇ ਘਰੇ ਜਾ ਕੇ ਕਿਸੇ ਦਾ ਮਾੜਾ ਬੁਰਾ ਭਲਾ ਚੁਗਲੀਆਂ, ਇਸ ਚੀਜ਼ਾਂ ਤੋਂ ਵੀ ਕਹਿੰਦੇ ਹਾਂ ਸਾਰਿਆਂ ਨੂੰ ਬਚਿਆ ਜਾਵੇ। ਜਿੰਨਾ ਕਿ ਆਪਣੇ ਮਨ 'ਚ ਗੁਰਬਾਣੀ ਦਾ ਹੋਏਗਾ, ਉਨਾ ਹੀ ਹਰ ਚੀਜ਼ ਆਪਾਂ ਨੂੰ ਸਿਰੇ ਚੜ੍ਹਨਾ ਪਏਗਾ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਭੈਣ ਜੀ?
ਗੁਰਮੀਤ ਕੌਰ ਜੀ। ਸਾਡੇ ਅਸੀਂ ਨਿਊ ਸ਼ਕਤੀ ਨਗਰ ਸਮਰਾਲਾ ਚੌਂਕ ਤੋਂ।
ਜੀ, ਕਿਹੜੀ ਜਗ੍ਹਾ ਤੋਂ ਆਉਂਦੇ ਹੋ? ਜੀ, ਕਿੰਨੀ ਦੇਰ ਹੋ ਗਈ ਆਉਂਦਿਆਂ ਨੂੰ?
ਸਾਨੂੰ ਚਾਰ ਮਹੀਨੇ ਜੀ।
ਜੀ, ਕੋਈ ਮਨੋਕਾਮਨਾ ਵੀ ਪੂਰੀ ਹੋਈ?
ਹਾਂਜੀ ਹਾਂਜੀ, ਮੇਰੀ ਕੁੜੀ ਦਾ ਵੀਜ਼ਾ ਨਹੀਂ ਸੀ ਲੱਗਦਾ ਜੀ ਅਮਰੀਕਾ ਦਾ, ਤੇ ਪ੍ਰਮਾਤਮਾ ਨੇ ਚਾਰ ਮਹੀਨੇ ਇੱਥੇ ਚੁਪਹਿਰਾ ਸਾਹਿਬ ਕਰਨ ਅਸੀਂ ਜਾਂਦੇ ਰਹੇ ਦਰਬਾਰ ਸਾਹਿਬ ਵੀ, ਇੱਥੇ ਵੀ ਆਉਂਦੇ ਆ, ਤੇ ਵਾਹਿਗੁਰੂ ਨੇ ਹੁਣ ਮੇਰੀ ਕੁੜੀ ਅਮਰੀਕਾ ਚਲੀ ਗਈ ਹੈ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਹੀ।
ਜੀ। ਤੇ ਵੀ ਹਰ ਬੁੱਧਵਾਰ ਚੁਪਹਿਰਾ ਸਾਹਿਬ ਪੜ੍ਹੋਗੇ?
ਹਾਂਜੀ, ਹਰ ਬੁੱਧਵਾਰ ਆਉਂਦੇ ਆ। ਐਤਵਾਰ ਅਸੀਂ ਦਰਬਾਰ ਸਾਹਿਬ ਜਾਂਦੇ ਆ, ਬੁੱਧਵਾਰ ਅਸੀਂ ਇੱਥੇ ਆਉਂਦੇ ਆ, ਤੇ ਹੁਣ ਵੀ ਅਸੀਂ ਆਉਂਦੇ ਰਹਾਂਗੇ ਜਦ ਤੱਕ ਵਾਹਿਗੁਰੂ ਸਾਨੂੰ ਲਿਆਏਗਾ, ਅਸੀਂ ਜ਼ਰੂਰ ਆਵਾਂਗੇ।
ਜੀ।
ਹਿੰਮਤ ਦੇਵੇ ਵਾਹਿਗੁਰੂ ਆਉਣ ਦੀ। ਬਹੁਤ ਖੁਸ਼ੀਆਂ ਮਿਲ ਰਹੀਆਂ ਸਾਨੂੰ ਇੱਥੋਂ।
ਜੀ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਅਸੀਂ ਕਹਿੰਦੇ ਆ ਕਿ ਸਾਰੇ ਵੱਧ ਚੜ੍ਹ ਕੇ ਬਾਬਾ ਦੀਪ ਸਿੰਘ ਦੇ ਦਰ ਤੇ ਆਓ, ਸਾਰੀਆਂ ਖੁਸ਼ੀਆਂ ਤੁਹਾਨੂੰ ਮਿਲਣਗੀਆਂ।
ਜੋ ਸਾਨੂੰ ਵਾਹਿਗੁਰੂ ਨੇ ਦਿੱਤਾ ਸਭ ਨੂੰ ਦੇਵੇ। ਅੱਗੇ ਵਾਸਤੇ ਵੀ ਸਾਡੇ ਬੱਚਿਆਂ ਨੂੰ ਵਾਹਿਗੁਰੂ ਤਰੱਕੀਆਂ ਬਖਸ਼ੇ, ਕਾਰੋਬਾਰ ਦੇਵੇ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਵੇ, ਜਿਹੜਾ ਵੀ ਆਂਦਾ ਰਾਜੀ ਜਾਵੇ ਦਰ ਤੋਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਭੈਣ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਰਾਜ ਗੁਪਤਾ।
ਕਿੱਥੋਂ ਆਉਂਦੇ ਭੈਣ ਜੀ?
ਜੀ ਅਸੀਂ ਲੱਕੜ ਬਾਜ਼ਾਰ ਤੋਂ ਆਉਂਦੇ ਹਾਂ।
ਕਿੰਨੀ ਕੁ ਦੇਰ ਹੋ ਗਈ ਆਉਂਦਿਆਂ ਨੂੰ?
ਸਾਨੂੰ ਚਾਰ ਕੁ ਮਹੀਨੇ ਹੋ ਗਏ, ਚਾਰ ਪੰਜ ਮਹੀਨੇ।
ਆਉਣ ਨਾਲ ਕਿੰਨਾ ਕੁ ਫਰਕ ਪੈ ਗਿਆ?
ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿੰਨਾ ਫਰਕ ਪੈ ਗਿਆ, ਬਸ ਮਹਿਮਾ ਹੀ ਮਹਿਮਾ ਉਹਨਾਂ ਦੀ, ਬਹੁਤ ਜ਼ਿਆਦਾ ਕਿਰਪਾ ਹੈ ਉਹਨਾਂ ਦੀ।
ਅੱਜ ਜਿਵੇਂ ਗੁਰਪੁਰਬ ਵੀ ਆ,
ਹਾਂਜੀ ਬਿਲਕੁਲ ਸਹੀ, ਵਾਪਸ ਹੋਣ ਲੱਗੇ ਸੀ, ਬਸ ਉਹਨਾਂ ਦੀ ਕਿਰਪਾ ਨਾਲ ਅਸੀਂ ਕਿਹਾ ਰਸਤਾ ਮਿਲੇਗਾ ਤੇ ਰਸਤਾ ਮਿਲਿਆ ਵੀ ਹੈ। ਉਹ ਰੋਜ਼ ਇੱਕ ਨਾ ਨਵੀਂ ਨਵੀਂ ਕਿਰਪਾ ਕਰਦੇ ਆ, ਬੜੀ ਬਹੁਤ ਕਿਰਪਾ ਹੈ। ਮੈਨੂੰ ਸਪਾਈਨ ਦੀ ਪ੍ਰੋਬਲਮ ਸੀ, ਬਹੁਤ ਫਰਕ ਪਿਆ ਉਹਦੇ, ਬੜੀ ਕਿਰਪਾ ਉਹਨਾਂ ਦੀ।
ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਨੂੰ ਕਹਿੰਦੇ ਆ ਕਿ ਸਿਮਰਨ ਕਰੋ, ਆਓ, ਇਹਨਾਂ ਦਾ ਨਾਮ ਮਹਿਮਾ ਗਾਓ ਉਹਨਾਂ ਦਾ, ਬਹੁਤ ਫਰਕ ਪਏਗਾ, ਬੜੀਆਂ ਝੋਲੀਆਂ ਭਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਕਹਿਣਾ ਹੈ?
ਮੇਰਾ ਕਹਿਣਾ ਮੇਰਾ ਕਹਿਣਾ ਤਾਂ ਪਹਿਲਾਂ ਤਾਂ ਹੈ ਕਿ ਸਾਡੀ ਪਿਆਰੀ ਸਾਧ ਸੰਗਤ ਜੀ, LATEST REPORT NEWS ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ, ਸਾਰੇ ਪਿਆਰ ਕਰਨ ਵਾਲਿਆਂ ਨੂੰ ਹੈਪੀ ਗੁਰਪੁਰਬ।
ਤੇ ਸਰ, ਜਿਵੇਂ ਹਰੇਕ ਬੁੱਧਵਾਰ ਚੁਪਹਿਰਾ ਸਾਹਿਬ ਹੁੰਦਾ, ਕਿੰਨੀ ਕੁ ਸੰਗਤ ਆ ਜਾਂਦੀ ਹੈ?
ਸੰਗਤ ਤਾਂ ਸਰ ਵੱਧਦੀ ਜਾ ਰਹੀ ਹੈ, ਉਹ ਤਾਂ ਬਾਬਾ ਜੀ ਨੇ ਵਧਾਈ ਜਾਣੀ ਹੈ ਹੁਣ, ਉਹ ਸੰਗਤ ਰੁਕਦੀ ਨਹੀਂ ਪਈ। ਬਾਬਾ ਜੀ ਨਾ ਐਕਚੁਅਲੀ ਆਪ ਆ ਰਹੇ ਨੇ ਸੰਗਤ ਦੇ ਵਿੱਚ, ਉਹ ਪਿੱਛੇ ਉਹਨਾਂ ਦੇ ਸੇਵਾਦਾਰ ਆ ਰਹੇ ਸਾਰੇ, ਇਹ ਸਾਰੇ ਸੇਵਾਦਾਰ ਹੀ ਨੇ। ਜਿਹੜੀ ਸੰਗਤ ਹੈ ਨਾ ਉਹ ਆਪ ਸੇਵਾਦਾਰ ਹੈ, ਜਿਹੜੀ ਆਂਦੀ ਹੈ ਕੋਈ ਨਾ ਕੋਈ ਸੇਵਾ ਲਾਈ ਜਾਂਦੀ ਹੈ। ਕੋਈ ਐਕਚੁਅਲੀ ਕਹਿੰਦੇ ਨੇ ਨਾ ਕਿ ਹਾਂ ਅਸੀਂ ਸਾਰੇ ਲੰਗਰ ਵਾਸਤੇ ਆ ਰਹੇ ਹਾਂ, ਜਿਹੜਾ ਲੰਗਰ ਲਾ ਰਿਹਾ ਉਹ ਆਪਣੀ ਸੇਵਾ ਕਰ ਰਿਹਾ, ਜਿਹੜਾ ਲੰਗਰ ਖਾ ਰਿਹਾ ਉਹ ਆਪਣੀ ਸੇਵਾ ਕਰ ਰਿਹਾ। ਕਿਉਂਕਿ ਅਸੀਂ ਇੱਥੇ ਗਾਣੇ ਨਹੀਂ ਵਜਾ ਰਹੇ, ਅਸੀਂ ਗੁਰਬਾਣੀ ਚਲਾ ਰਹੇ ਹਾਂ। ਗੁਰਬਾਣੀ ਚਲਾਉਣ ਦੇ ਕਰਕੇ ਨਾ ਜਿਹੜਾ ਬੰਦਾ ਲੰਗਰ ਖਾਣ ਦੀ ਨੀਅਤ ਨਾਲ ਵੀ ਆ ਰਿਹਾ, ਉਹ ਕਹਿੰਦਾ ਮੈਂ ਮੱਥਾ ਨਹੀਂ ਟੇਕਣ ਜਾਣਾ, ਮੈਂ ਲੰਗਰ ਹੀ ਖਾਣ ਜਾਣਾ, ਉਹਦੇ ਕੰਨ 'ਚ ਇੱਕ ਵਾਹਿਗੁਰੂ ਵੀ ਪੈ ਗਿਆ ਨਾ, ਸਾਡੇ ਵਾਸਤੇ ਉਹੀ ਬਹੁਤ ਹੈ, ਸਾਡਾ ਉੱਥੇ ਹੀ ਮੁੱਲ ਪੂਰਾ ਹੋ ਜਾਂਦਾ।
ਜੀ ਸੰਗਤ ਨੂੰ ਲਾਸਟ 'ਚ ਕੀ ਕਹਿਣਾ ਚਾਹੋਗੇ ਗੁਰਪੁਰਬ ਤੇ?
ਸਾਨੂੰ ਸੰਗਤ ਨੂੰ ਇਹੀ ਕਹਿਣਾ ਹੈ ਕਿ ਤੁਸੀਂ ਵੱਧ ਤੋਂ ਵੱਧ ਵੱਧ ਚੜ੍ਹ ਕੇ ਸੇਵਾ ਕਰੋ ਤੇ ਸੇਵਾ ਲਓ ਸਾਡੇ ਕੋਲੋਂ। ਅਸੀਂ ਤਾਂ ਸੇਵਾ ਦੇਣ ਵਾਸਤੇ ਬੈਠੇ ਹੋਏ ਹਾਂ ਕਿ ਜਿੰਨੀ ਸੇਵਾ ਸਾਡੇ ਤੋਂ ਲੈ ਸਕਦੇ ਹੋ, ਸਾਡੇ ਤੋਂ ਉਨੀ ਸੇਵਾ ਲੈ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਅਮਾਨਤਦੀਪ ਕੌਰ ਜੀ।
ਕਿੰਨੀ ਦੇਰ ਤੋਂ ਆ ਰਹੇ ਹੋ ਇੱਥੇ?
ਅਸੀਂ ਬਹੁਤ ਟਾਈਮ ਤੋਂ ਆ ਰਹੇ ਹਾਂ, ਬਹੁਤ ਮੇਰੀ ਮੰਮਾ ਵੀ ਆਂਦੇ ਰਹੇ ਆ, ਮੈਂ ਵੀ ਆਉਂਦੇ ਰਹੇ ਹਾਂ।
ਜੀ।
ਹਾਂਜੀ।
ਤੇ ਆਉਣ ਨਾਲ ਕਿੰਨਾ ਕੁ ਫਰਕ ਪਿਆ ਇੱਥੇ?
ਬਹੁਤ ਜ਼ਿਆਦਾ ਫਰਕ ਪਿਆ ਸਾਨੂੰ।
ਸੰਗਤ ਨੂੰ ਦੱਸਣਾ ਚਾਹੋਗੇ ਕਿੰਨਾ ਕੁ?
ਹਾਂਜੀ, ਬਹੁਤ ਖੁਸ਼ ਰਹੀਦਾ ਵਾ, ਘਰੇ ਵੀ ਦੋ ਸੁੱਖ ਸ਼ਾਂਤ ਰਹਿੰਦੇ ਆ ਅਸੀਂ, ਗੁੱਸਾ ਨਹੀਂ ਛੇਤੀ ਆਉਂਦਾ ਹੈਗਾ, ਦਿਲ ਵੀ ਖੁਸ਼ ਰਹਿੰਦਾ ਹਮੇਸ਼ਾ, ਰੋਜ਼ ਪਾਠ ਕਰੀਦਾ ਹੁੰਦਾ ਘਰੇ ਵੀ।
ਤੇ ਹਰੇਕ ਬੁੱਧਵਾਰ ਆਉਂਦੇ ਹੋ?
ਹਾਂਜੀ ਹਾਂਜੀ।
ਕਿੰਨਾ ਕੁ ਹੁੰਦਾ ਚਾਅ ਬੁੱਧਵਾਰ ਦਾ?
ਦੀਵਾਲੀ ਵਰਗਾ ਚਾਅ ਹੁੰਦਾ ਪੂਰਾ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਤੁਹਾਨੂੰ ਜੀ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਆਓ, ਆਪਣੀਆਂ ਮਨੋਕਾਮਨਾ ਦੁੱਖ ਉਹ ਲੈ ਕੇ ਆਓ, ਰੱਬ ਭਲਾ ਕਰੂਗਾ ਸਭ ਦਾ। ਹਾਂਜੀ।
ਤੇ ਇੱਥੋਂ ਸੰਗਤ ਖੁਸ਼ ਹੋ ਕੇ ਜਾਂਦੀ ਫਿਰ ਝੋਲੀਆਂ ਭਰ ਕੇ?
ਹਾਂਜੀ, ਰੱਬ ਪੂਰੀਆਂ ਝੋਲੀਆਂ ਭਰੂ, ਖੁਸ਼ ਰੱਖੂਗਾ ਜੀ ਤੁਹਾਨੂੰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮਨਪ੍ਰੀਤ ਕੌਰ ਤੀ ਹੈਬੋਵਾਲ ਤੋਂ।
ਜੀ, ਤੇ ਕਿੰਨੀ ਦੇਰ ਹੋ ਗਈ ਇੱਥੇ ਆਉਂਦਿਆਂ ਨੂੰ?
ਸਾਨੂੰ ਹੋ ਗਏ ਤਿੰਨ ਚਾਰ ਮਹੀਨੇ।
ਜੀ, ਤੇ ਆਉਣ ਨਾਲ ਕੋਈ ਫਰਕ ਪਿਆ ਇੱਥੇ?
ਹਾਂਜੀ। ਹਾਂਜੀ ਹਾਂਜੀ, ਸਾਡੀ ਬੇਟੀ ਆ ਬਾਹਰ ਜੀ, ਉਹਨੂੰ ਕੰਮ ਕਾਰ ਨਹੀਂ ਸੀ ਮਿਲਦਾ ਇੰਜੀ, ਬਸ ਹੁਣ ਕੰਮ ਕਾਰ ਮਿਲਿਆ, ਗੁਰੂ ਸਾਹਿਬ ਦੀ ਕਿਰਪਾ ਆ। ਹਾਂਜੀ।
ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਆਓ ਇੱਥੇ ਗੁਰੂ ਘਰੇ ਸਭ ਕੁਝ ਆ, ਉਹਦੀਆਂ ਦਾਤਾਂ ਬਹੁਤ ਆ, ਉਹਦੇ ਘਰੇ ਆਵਾਂਗੇ ਆਪਾਂ ਸਭ ਕੁਝ ਮਿਲਦਾ ਸ਼ਰਧਾ ਨਾਲ।
ਸ਼ਰਧਾ ਨਾਲ।
ਹਾਂਜੀ, ਸ਼ਰਧਾ ਹੋਣੀ ਚਾਹੀਦੀ।
ਪ੍ਰਵੀਨ।
ਜੀ, ਕਿਹੜੀ ਜਗ੍ਹਾ ਤੋਂ ਆਉਂਦੇ ਹੋ ਜੀ?
ਅਸੀਂ ਹੈਬੋਵਾਲ ਤੋਂ।
ਕਿੰਨੀ ਕੁ ਦੇਰ ਹੋ ਗਈ?
ਸਾਨੂੰ ਡੇਢ ਦੋ ਸਾਲ ਹੋ ਗਏ ਜੁੜੇ ਨੂੰ ਬਾਬਾ ਜੀ ਨਾਲ। ਹਾਂਜੀ, ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਔਰ ਅੱਗੇ ਡਰ ਲੱਗਿਆ ਰਹਿੰਦਾ ਸੀ, ਰਾਤ ਨੂੰ ਨੀਂਦ ਨਹੀਂ ਆਉਂਦੀ ਸੀ, ਟੈਨਸ਼ਨ ਲੈ ਜਾਂਦੀ ਸੀਗੀ ਘਰ ਦੀ। ਹੁਣ ਜਦੋਂ ਦੇ ਇੱਥੇ ਆਉਣ ਲੱਗਿਆ ਟੈਨਸ਼ਨ ਖਤਮ ਹੋ ਗਈ ਹੈ। ਮਨ ਕਰਦਾ ਹਰ ਇੱਕ ਬੁੱਧਵਾਰ ਦੀ ਵੇਟ ਹੁੰਦੀ ਆ, ਕਦੋਂ ਬੁੱਧਵਾਰ ਆਵੇ, ਕਦੋਂ ਅਸੀਂ ਜਾਈਏ ਚੁਪਹਿਰਾ ਸਾਹਿਬ ਤੇ। ਸ਼ਾਂਤੀ ਮਿਲਦੀ ਹੈ ਇੱਥੇ ਮਨ ਨੂੰ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਇੱਥੇ ਆਓ, ਵੱਧ ਤੋਂ ਵੱਧ ਸੇਵਾ ਕਰੋ, ਬਾਬਾ ਜੀ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਗੇ। ਉਹੀ ਆ, ਉਹਨਾਂ ਤੋਂ ਬਿਨਾਂ ਕੋਈ ਨਹੀਂ ਹੈਗਾ। ਅੱਜ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਸਾਰੀ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਪਿਤਾ ਦਾ?
ਤਜਿੰਦਰ ਕੌਰ।
ਕਿੱਥੋਂ ਆਉਂਦੇ ਹੋ ਜੀ?
ਸ਼ਿਮਲਾਪੁਰੀ ਤੋਂ।
ਜੀ, ਕਿੰਨੀ ਕੁ ਦੇਰ ਹੋ ਗਈ ਆਉਂਦਿਆਂ ਨੂੰ?
ਸਾਲ ਹੋ ਗਿਆ ਸਾਨੂੰ ਆਉਂਦਿਆਂ ਨੂੰ।
ਇੱਥੇ ਆ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਬਹੁਤ ਚੰਗਾ ਲੱਗਦਾ, ਜੀ ਕਰਦਾ ਕਿ ਬਸ ਹਰ ਬੁੱਧਵਾਰ ਜਿਵੇਂ ਦਿਨ ਚੜ੍ਹਦਾ ਤੇ ਇਹੋ ਹੀ ਹੁੰਦਾ ਕਿ ਜਾਈਏ ਅਸੀਂ।
ਤੇ ਕੋਈ ਮਨੋਕਾਮਨਾ ਵੀ ਪੂਰੀ ਹੋਈ ਹੈ?
ਹਾਂਜੀ, ਬਹੁਤ ਸਾਰੀਆਂ, ਜੋ ਵੀ ਮਤਲਬ ਮਨੋਂ ਕਹੀਏ ਇੱਛਾ ਪੂਰੀ ਹੋ ਜਾਂਦੀ ਹੈ ਇੱਥੇ ਆ ਕੇ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੁੰਦੇ, ਇੱਕ ਦਰ ਤੇ ਆਓ ਤੇ ਸ਼ਰਧਾ ਦੇ ਨਾਲ ਆਓ ਆਪਣੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਛਪੰਜਾ ਜਨਮ ਦਿਨ ਹੈ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਵੇਰ ਤੋਂ ਲੈ ਕੇ ਰਾਤ ਤੱਕ ਬਾਬਾ ਦੀਪ ਸਿੰਘ ਗੁਰਦੁਆਰੇ ਅਟੁੱਟ ਲੰਗਰ ਵਰਤ ਰਿਹਾ। ਸੰਗਤਾਂ ਬੜੀਆਂ ਸਹਿਯੋਗ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ।